ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੇ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਆਪਣੇ ਨਾਲ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਫਿਰ।
ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ?
ਨੰਬਰ ਹੈਗਾ 9592628977।
ਠੀਕ ਹੈ ਜੀ।
ਹਾਂਜੀ ਵੀਰ।
ਤੇ ਆਪਣੇ ਕੋਲ ਹੈਗੀਆਂ ਵਾ?
ਆਪਣੇ ਕੋਲ ਅੱਜ ਨਗ ਤੇ ਸੁਖਣਾ ਵਾਹਵਾ, ਬਾਕੀ ਪਾਉਣੀਆਂ ਦੋ ਹੀ ਆਪਾਂ।
ਅੱਛਾ।
ਹਾਂਜੀ।
ਠੀਕ ਆ। ਤੇ ਅੱਜ ਭਾਅ ਫਿਰ ਉਹ ਲਈ ਆ?
ਭਾਅ ਨਿੱਕੇ ਨਿੱਕੇ ਭਾਅ ਜੀ, ਉੱਡਦੀਆਂ ਵਾਲੇ ਮੁੱਲ ਕਰਨੇ ਅੱਜ।
ਅੱਜ ਬਿਲਕੁਲ ਪਹਿਲੇ ਪਹਿਲੇ ਫੋਨ ਤੇ ਗਏ।
ਬਿਲਕੁਲ ਐ ਡਾਊਨ, ਪਹਿਲੇ ਪਹਿਲੇ ਫੋਨ ਤੇ ਜਾਣ ਵੀਰ ਜੀ।
ਠੀਕ ਆ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਕਿਹੜੀ ਤੋਂ ਪਹਿਲਾਂ ਇੱਧਰੋਂ ਕਰ ਲਈਏ?
ਇਹ ਤੋਂ ਕਰ ਲਓ ਜੀ, ਇਹ ਤੋਂ ਕਰ ਲਓ ਕੋਈ।
ਜਿਹੜੀ ਤੋਂ ਮਰਜ਼ੀ ਕਰ ਲਓ। ਚਲੋ। ਤੇ
ਇਹਨੂੰ ਸੂਈ ਨੂੰ ਵੀਰ ਜੀ ਅੱਜ 10 ਦਿਨ ਹੋ ਗਏ ਜੀ।
10 ਦਿਨ ਸੂਈ ਨੂੰ ਹੋ ਗਏ।
ਮਗਰ ਇਹਦੇ ਵੱਛੀ ਜੀ।
ਹਾਂ, ਵੱਛੀ ਜੀ ਮਗਰ। ਤੇ ਕਿੰਨਾ ਦੁੱਧ ਕਰ ਗਈ ਜੇ ਤਿਆਰ?
ਦੁੱਧ ਇਹਦੇ ਕੋਲ ਵੀਰ ਜੀ ਜਿਹੜਾ ਚਵਾ ਦੇਣਾ ਨਾ ਕੰਡੇ ਚਾੜਵਾ 14 ਕਿਲੋ ਹੋਊਗਾ ਤਿਆਰ ਜਿਹੜਾ ਵੀਰ ਜੀ।
ਤਿਆਰ ਜਿਹੜਾ? ਕਿੰਨਾ ਕਰੀ ਜਾਊਗੀ ਇਹ?
ਦੁੱਧ ਇਹ ਵੀਰ ਜੀ ਕੋਈ 2-3 ਕਿਲੋ ਹੋਰ ਵਾਧੂ, ਜੇ ਕੋਈ ਵੀਰ ਭਰਾ ਸੇਵਾ ਕਰੂ ਤਾਂ ਭਾਵੇਂ 20 ਵੀ ਚਵਾ ਦੇ ਵੀਰ ਜੀ।
ਅੱਛਾ।
ਬਾਕੀ ਹੁਣ ਸਾਡੇ ਘਰੇ ਜਿਹੜਾ ਦੁੱਧ ਹੈ 14 ਕਿਲੋ ਹੋਊਗਾ ਤਿਆਰ ਜਿਹੜਾ ਚਵਾ ਦੇਣਾ।
ਤਿਆਰ ਜਿਹੜਾ? ਤੇ ਦੁੱਧ 16-17 ਤੱਕ ਜਿਹੜਾ ਜਾ ਸਕਦੀ ਹੈ।
ਤੇ 16-17 ਤੱਕ ਤੇ ਜਾਊਗੀ ਵੱਛੀ, ਪਰ ਐਸ ਥਾਂ 'ਚ ਨਾ ਵੀਰ ਜੀ ਆਹ ਧਾਰਾਂ ਘੱਟ ਆ ਚਵਾ ਬਾਈ। ਇਹ ਥਾਂ 'ਚੋਂ ਧਾਰਾਂ ਹੁੰਦੀਆਂ 15 ਦੀ।
ਅੱਛਾ, ਮਗਰਲੇ ਚ 15। ਅੱਛਾ, ਥੋੜ੍ਹੀਆਂ ਹੁੰਦੀਆਂ ਹੀ ਥੋੜ੍ਹੀਆਂ ਵਾ।
ਹਾਂਜੀ, ਥੋੜੀਆਂ ਹੁੰਦੀਆਂ ਵਾ, ਬਾਕੀ ਆਪਾਂ ਦੇਣੀ ਤਿੰਨਾਂ ਥਣਾਂ ਨਾਲ ਕਰਕੇ।
ਇਹ ਆ ਵੀ ਥਣ ਬੰਦ ਨਹੀਂ ਆ, ਥਣ ਚੱਲਦਾ ਵਾ।
ਥਣ ਬੰਦ ਨਹੀਂ, ਥਣ ਚੱਲਦਾ ਵਾ। ਤੇ ਅਗਲਾ ਕੋਈ ਵੀਰ ਭਰਾ ਕੇਅਰ ਕਰੂ ਤੇ ਭਾਵੇਂ ਚਲਾ ਲੇ, ਬਾਕੀ ਹੈ ਬਰਾਬਰ।
ਉਸ ਤਰ੍ਹਾਂ ਇਹ ਆ ਵੀ ਬਾਈਆਂ ਬਰਾਬਰ ਆ, ਦੇਖ ਸਕਦੇ ਪਿੱਛੋਂ ਨਹੀਂ ਆਪਾਂ ਨੂੰ ਵੇਖ ਕੇ ਆਪਾਂ ਅੰਦਾਜ਼ਾ ਲਾ ਸਕਦੇ ਵੀ।
ਕਹਿਣ ਨੂੰ ਭਾਵੇਂ ਵੀਰ ਜੀ ਭਾਵੇਂ ਇਹਨੂੰ ਪੂਰੇ ਕਹਿ ਦਈਏ, ਅੱਧਾ ਕਹਿ ਦਈਏ, ਬਾਕੀ ਜਿਹੜੀਆਂ ਧਾਰਾਂ ਆਉਂਦੀਆਂ ਉਨੀਆਂ ਦੱਸਣੀਆਂ।
ਹਾਂਜੀ ਹਾਂਜੀ, ਇਹ ਆ ਵੀ ਸਹੀ ਗੱਲ ਦੱਸ ਕੇ ਦੋ ਅਗਲੇ ਨੂੰ।
ਵੀਰ ਭਰਾ ਕੋ ਕੇਅਰ ਕਰੂਗਾ ਤੇ ਥਣ ਚਲਾ ਵੀ ਸਕਦਾ ਵੀਰ ਜੀ।
ਹਾਂ, ਦੇਖ ਸਕਦੇ ਜੇ ਕੋਈ ਚਲਾ ਸਕਦਾ ਚਲਾ ਲੇ। ਉਸ ਤਰ੍ਹਾਂ ਵੀ ਥਣਾਂ ਦਾ ਸਾਈਜ਼ ਵੀ ਬਰਾਬਰ ਆ, ਹਵਾਨਾ ਵੀ ਬਿਲਕੁਲ ਇੱਕੋ ਜਿਹਾ ਵਾ, ਕੋਈ ਬਾਈ ਵੱਧ ਘੱਟ ਨਹੀਂ ਆ। ਤੇ ਪਰ ਇਹ ਆ ਵੀ ਉਹ 'ਚ ਥੋੜ੍ਹੀਆਂ ਜਿਹੀਆਂ ਧਾਰਾਂ ਆਉਂਦੀਆਂ, ਕਹਿੰਦੇ ਕੋਈ ਤਿੰਨ ਥਣ ਹੀ ਮੰਨ ਕੇ ਲਵੇ। ਤੇ ਜੇ ਕੋਈ ਸਾਂਭ ਕਰਕੇ ਪੂਰਾ ਕਰ ਸਕਦਾ ਵਾ ਤੇ ਉਹ ਅਗਲੇ ਤੇ ਆਪਣੀ ਸਮਝ ਆ। ਮਗਰ ਇਹਦੇ ਵੱਛੀ ਆ, ਤਾਜੀ ਸੂਈ ਆ। ਉਤਰੇ ਇਹ ਆ ਵੀ ਕੱਦ ਕਾਠ ਦੀ ਚੰਗੀ ਆ।
ਬਾਕੀ ਇਹਦੀਆਂ ਵੀਰ ਜੀ ਧਾਰਾਂ ਬਣਾ ਦਿੰਦੇ ਆ।
ਧਾਰਾਂ ਮਾਰ ਕੇ ਕਹਿੰਦੇ ਕਿ ਇੱਕ ਵਾਰੀ ਦਿਖਾ ਦਿੰਦੇ ਆ, ਪ੍ਰੋਪਰ ਪਤਾ ਲੱਗ ਜਾਂਦਾ।
ਬਾਕੀ ਆ ਹਵਾਨਾ ਇਹਦਾ ਆਪਾਂ ਦੇਖ ਸਕਦੇ, ਉਹਨਾਂ ਗਾਂਹ ਵਾ ਤੇ ਉਹਨਾਂ ਪਿਛਾਂਹ।
ਮਰਾ ਦਈਏ ਜੀ ਤਾਂ।
ਦਿਖਾ ਦਿਓ।
ਸਵਾਦ ਬੜਾ ਵਧੀਆ ਐ, ਮੋਟਾ
ਅਗਲੇ ਪਿਛਲੇ ਥਣਾਂ ਦਾ ਚਵਾ ਆ। ਉਹ ਉੱਪਰਲੇ ਥਾਂ 'ਚ ਵੀ ਦਿਖਾ ਦਿਓ ਵੀਰ ਜੀ ਚਵਾ।
ਆਖੋ ਧਾਰਾਂ ਵੀ ਜੀ ਆਉਂਦੀਆਂ ਹੀ ਆ।
ਆਹ ਦੇਖ ਸਕਦੇ ਆ ਜਿਹੜਾ ਥਣ ਘੱਟ ਆ।
ਇਹ ਨਹੀਂ ਵੀ ਉੱਕਾ ਹੀ ਬੰਦ, ਥਣ ਚੱਲਦਾ ਪੂਰਾ ਜੀ।
ਹਾਂਜੀ ਹਾਂਜੀ।
ਹਾਂਜੀ।
ਬਾਕੀ ਚਲੋ ਛੱਡ ਦਿਓ ਵੀਰ ਜੀ। ਤੇ ਬਾਕੀ ਚਲੋ ਕੋਈ ਵੀਰ ਆਪਣੀ ਸਮਝ ਕਰ ਜੇ।
ਐ ਵੀਰ ਜੀ, ਇਹ ਨਹੀਂ ਵੀ ਡੋਕਾ ਪਾਊਗੀ, ਜਿੱਥੇ ਖਲੋਤੀ ਉੱਥੇ ਖਲੋਤੀ ਬੈਠ।
ਹਾਂਜੀ, ਠੀਕ ਹੈ ਜੀ, ਛੱਡ ਦਿਓ।
ਉਹ ਹੀ ਦੇਖ।
ਕਹਿੰਦੇ ਥੋੜਾ ਚਵਾਈ ਕਹਿੰਦੇ ਕਰ ਹੀ ਦਈਏ, ਚੋਣ ਵਾਲੀ ਉਸ ਤਰ੍ਹਾਂ। ਇਹਦੇ ਉੱਦਾਂ ਤੁਹਾਨੂੰ ਚਵਾ ਦਿਖਾਉਂਦੇ ਆ ਵੀ ਪਤਾ ਲੱਗ ਜਾਂਦਾ ਵਾ। ਬਾਕੀ ਮੋਟੀ ਧਾਰ ਆ। ਬਾਕੀ ਬਾਲਟੀ ਵੀ ਵੱਡੀ ਆ, ਛੋਟੀ ਬਾਲਟੀ ਨਹੀਂ ਆ। ਬਾਕੀ ਬੜੇ ਸ਼ਾਂਤ ਜਿਹੇ ਸੁਭਾਅ ਦੀ ਆ, ਠੰਡੀ ਧੀਰੀ ਆ।
ਬੱਚੇ ਜੋਗਾ ਵੀ ਕੁਛ ਛੱਡ ਦਿਓ ਵੀਰ ਜੀ।
ਉਹ ਵੀ ਜੀ ਬੋਤਲ ਨਾਲ ਪਿਆ ਦਈਦਾ ਜੀ।
ਠੀਕ ਹੈ।
ਹਾਂਜੀ।
ਬਾਕੀ ਆਪਾਂ ਤੁਹਾਨੂੰ ਚਵਾ ਦਿਖਾਇਆ ਵਾ, ਕੋਈ ਮਿਲਕਿੰਗ ਨਹੀਂ ਕਰਕੇ ਦਿਖਾਈ, ਇੱਕ ਇਹ ਆ ਵੀ ਉਹ ਥਣ ਦੀਆਂ ਧਾਰਾਂ ਦਾ ਪਤਾ ਲੱਗ ਜੇ। ਬਾਕੀ ਕੋਈ ਵੀਰ ਆਪਣਾ ਦੋ ਟਾਈਮ ਚੋ ਕੇ ਲੈ ਜੇ।
ਇਹੋ ਬਾਲਟੀ ਹੋਊ ਵੀਰ ਜੀ, ਇੰਨਾ ਦੁੱਧ ਹੋਊਗਾ, ਵੀਡੀਓ ਕੋਈ ਅੱਧੇ ਘੰਟੇ ਜਾਂ ਘੰਟੇ ਨੂੰ ਚੱਲ ਪਊਗੀ।
ਇਹੋ ਬਾਲਟੀ।
ਤੇ ਕੋਈ ਵੀਰ ਭਰਾ ਸ਼ਾਮਾਂ ਨੂੰ ਬੈਠ ਦੀ ਚਵਾਈ ਕਰ ਲਿਆ।
ਹਾਂਜੀ, ਆਪਣੀ ਜਿਹੜਾ ਕੋਈ ਜਿਸ ਤਰ੍ਹਾਂ ਮਰਜ਼ੀ ਚਵਾਈ ਕਰਕੇ ਲੈ ਜੇ।
ਐ ਵੀਰ ਜੀ ਕੋਈ ਲੀਟਰ ਮਾਰੂ, ਇਹੋ ਬਾਲਟੀ ਹੋਊਗੀ ਤੇ ਇੰਨਾ ਹੀ ਦੁੱਧ ਵੀਰ ਜੀ ਸ਼ਾਮਾਂ ਨੂੰ ਵੈੜ ਕੱਢੂਗੀ।
ਠੀਕ ਹੈ। ਤੇ ਕਿੰਨਾ ਫਿਰ ਰੱਖਣਾ ਆਪਾਂ ਇਹਦਾ ਮੁੱਲ?
ਮੁੱਲ ਤੇ ਭਾਵੇਂ ਵੀਰ ਜੀ ਜੇ ਥਾਂ ਦੀ ਘਾਟ ਵਾਧ ਨਾ ਹੁੰਦੀ ਫਿਰ ਤਾਂ ਭਾਵੇਂ 50 ਦੀ ਵੇਚ ਦਿੰਦੇ, ਹੁਣ 40 ਦੀ ਦੇ ਦਈਏ।
ਹਾਂਜੀ, ਕਰ ਦਈਏ ਮਾਨ ਹੋਰ।
ਹਾਂਜੀ, ਇਹ ਜਿਹੜੀ ਦੇਣੀ ਆ ਨਾ 30,000 ਦੀ ਦੇਵਾਂਗਾ, ਉਹ 'ਚ 100 ਰੁਪਈਆ ਛੋੜ ਕਰੂੰਗਾ ਜੀ, 30,000 ਦੀ ਜੀ।
ਹਾਂਜੀ, ਅੱਛਾ, 30,000 ਦੀ। ਠੀਕ ਹੈ ਜੀ।
ਹਾਂਜੀ, ਬਾਕੀ ਜੇ ਕੋਈ ਵੀਰ ਭਰਾ ਸਾਂਭਣ ਵਾਲਾ ਹੁੰਦਾ ਚੱਕਰ, ਹੁਣ ਤੁਹਾਨੂੰ ਪਤਾ ਇਕੱਲਾ ਬੰਦਾ ਇੰਨੇ ਮਾਲ 'ਚ ਨਹੀਂ ਸਾਂਭੀਆਂ ਜਾਂਦੀਆਂ।
ਹਾਂਜੀ ਹਾਂਜੀ,
ਜੇ ਦੁੱਧ ਚੋਣਾ ਹੋਵੇ ਤਾਂ ਨਿਆਰਾ ਸਾਰਾ ਸਿਆਲੇ ਨੂੰ ਦੁੱਧ ਦੇਣਾ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਆਹ ਗਾਂ ਤੁਹਾਨੂੰ ਦਿਖਾਉਣੀ ਆ, ਕੱਦ ਕਾਠ ਪੱਖੋਂ ਪੂਰੀ ਜਵਾਨ ਆ, ਪੂਰੀ ਬਰੀਡ 'ਚ ਗਾਂ, ਫਾਰਮ ਵਾਲੀ ਗਾਂ ਆ,
ਇਹ ਫਾਰਮ ਵਾਲੀ ਵੱਛੀ ਆ ਵੀਰ ਜੀ, ਵੇਖ ਲਓ ਐ ਪੂਰੀ ਮੋਢੇ ਦੇ ਬਰਾਬਰ ਹੁੰਦੀ ਹੈ।
ਪੂਰੀਆਂ ਵੱਡੀਆਂ ਗਾਵਾਂ 'ਚ ਆ। ਤੇ ਦੱਸ ਦਿਓ ਇਹਦੇ ਬਾਰੇ ਵੀਰ ਜੀ ਫਿਰ।
ਇਹ ਵੀਰ ਜੀ 1 ਮਹੀਨਾ ਘੱਟ ਸੂਪੀ, ਕੱਚੀ ਸੂਪੀ ਹੈ।
ਅੱਛਾ, ਠੀਕ ਆ।
ਹਾਂਜੀ, ਤੇ ਬਾਕੀ ਮੈਂ ਉੱਥੇ ਨਹੀਂ ਉਹਨਾਂ ਚਵਾਈ ਕੀਤੀ ਕਿਉਂ ਟੂਪਾ ਟਾਪਾਂ ਵਿੱਚ ਚਾੜੀਆਂ ਹੁੰਦੀਆਂ ਸੀ। ਮੈਂ ਘਰੇ ਲੈ ਕੇ ਦੀਆਂ ਵਿੱਚ ਪਹਿਲੇ ਦਿਨ ਧਾਰਾਂ ਹੀ ਖਿੱਚੀਆਂ ਵੈੜ ਦੀਆਂ।
ਹਾਂਜੀ ਹਾਂਜੀ। ਅੱਛਾ,
ਹੁਣ ਜਿਹੜਾ ਦੁੱਧ ਉਹਦੇ ਕੋਲ ਮੌਕੇ ਤੇ ਹੁਣ ਜਿਹੜਾ ਕਰ ਗਈ 7 ਕਿਲੋ ਹੋਊਗਾ ਵੀਰ ਜੀ।
7 ਲੀਟਰ ਹੁਣ ਕਰ ਗਈ ਆ।
ਹਾਂਜੀ, ਪੱਕਾ ਵੀਰ ਜੀ।
ਤੇ ਕਿੰਨਾ ਕੁ ਕਰੀ ਜਾਊਗੀ ਦੁੱਧ?
ਇਹ ਦੁੱਧ ਵੀਰ ਜੀ ਜੇ ਤੇ ਕੋਈ ਚੰਗੀ ਸੇਵਾ ਕਰੂ ਭਰਾ ਤੇ 15 ਵੀ ਚਵਾ ਸਕਦੀ, 16 ਵੀ ਚਵਾ ਸਕਦੀ।
ਉਸ ਤਰ੍ਹਾਂ ਸਹੀ ਸਲਾਮਤ ਚੰਗੀ ਤਰ੍ਹਾਂ ਸੁੰਦੀ ਫਿਰ ਤੇ ਦੁੱਧ ਇੰਨੇ ਦੇ, ਮਤਲਬ ਵੀ ਪੂਰੇ ਟਾਈਮ ਤੇ ਸੁੰਦੀ।
ਐ ਹਾਂ, ਸੂਈ ਵੀਰ ਜੀ ਸਹੀ ਸਲਾਮਤ ਆ। ਜੇਰ ਜੂਰ, ਹਾਂਜੀ ਪੂਰੇ ਟਾਈਮ ਤੇ ਜੇਰ ਜੂਰ ਪਾਈ ਵੈੜ ਨੇ, ਮੈਲਾ ਮਾਰਦੀ, ਮੇਰੇ ਘਰੇ ਵੀਡੀਓ ਹੋਏਗੀ ਮੇਰੇ ਕੋਲ।
ਉਸ ਤਰ੍ਹਾਂ ਪਿਛਲੇ ਸੂਬੇ ਇਹਨੇ ਕਿੰਨਾ ਕੁ ਕੱਢਿਆ ਦੁੱਧ?
ਪਿਛਲੇ ਸੂਏ ਵੀਰ ਜੀ ਇਹਨੇ ਦੁੱਧ ਜਿਹੜਾ ਚਵਾਇਆ 32 ਕਿਲੋ ਦੁੱਧ ਚਵਾਇਆ ਜੀ।
ਅੱਛਾ, 32 ਲੀਟਰ ਇਹਨੇ ਪਿਛਲੇ ਸੂਬੇ ਚ ਆਇਆ।
ਹਾਂਜੀ, ਜੇ ਕੋਈ ਵੀਰ ਭਰਾ ਕੋਈ ਪਿਛਲੇ ਸੂਏ ਦੀਆਂ ਵੀਡੀਓ ਮੰਗਾਉਣਾ ਚਾਹੂਗਾ ਆਪਾਂ ਉਹ ਘਰੋਂ ਮੰਗਾ ਲਾਂਗੇ ਵੀਰ ਜੀ।
ਹਾਂਜੀ। ਤੇ ਹੁਣ ਵੀ ਤੁਸੀਂ ਕਹਿੰਦੇ ਵੀ ਜਿਸ ਤਰ੍ਹਾਂ ਮੈਲਾ ਮਾਰਦੇ ਗੰਦ ਮਾਰਦੇ ਦੀਆਂ ਵੀਡੀਓ ਤੁਹਾਡੇ ਕੋਲ ਹੈਗੀਆਂ ਵਾ ਹਨਾ, ਉਹ ਵੀ ਕੋਈ ਮੰਗਵਾ ਲੇ ਹਨਾ।
ਹਾਂਜੀ ਹਾਂਜੀ, ਹੈਗੀਆਂ ਵੀਰ ਜੀ, ਉਹ ਵੀ ਕੋਈ ਮੰਗਾ ਲੇ ਵੀਰ ਜੀ, ਜਿਹੜਾ ਵੀਰ ਭਰਾ ਸੌਦਾ ਕਰੂਗਾ ਉਹ ਮੰਗਾ ਲੂ।
ਹਾਂਜੀ,
ਹੈ ਵੀਰ ਜੀ ਠੰਡੀ ਧੀਰੀ, ਤੁਹਾਨੂੰ ਪਤਾ ਹੈ ਜਾਤ ਵੀਰ ਜੀ ਠੰਡੀ ਹੁੰਦੀ ਆ।
ਠੀਕ ਹੈ।
ਚਵਾ ਵੇਖੋ
ਆ ਵੇਖ ਸਕਦੇ। ਚਲੋ ਖੋਲੋ ਹਾਂ ਫਿਰ ਇਹਨਾਂ ਵੀ ਤੋਰ ਦਈਏ ਆਪਾਂ। ਠੀਕ ਹੈ ਜੀ, ਤੋਰੋ ਫਿਰ ਇਹਨਾਂ ਨੂੰ। ਹੁਣ ਮੌਕੇ ਤੇ 7 ਲੀਟਰ ਆ ਤੇ ਬਾਕੀ ਹੱਲੇ ਦੁੱਧੋਂ
ਅਜੇ ਵੀਰ ਜੀ ਇਹਦੀ ਸਾਰੀ 6 ਕਿ 7 ਚਵਾਈਆਂ ਦੀਆਂ ਕੀਤੀਆਂ ਵੈੜ ਦੀਆਂ।
6-7 ਚਵਾਈਆਂ ਜਿਹੜੀਆਂ ਅਜੇ ਕਹਿੰਦੇ ਹੋਈਆਂ ਵਾ।
ਅਜੇ ਇਹਨੇ ਤਿਆਰ ਹੋਣਾ ਵਾ ਅਜੇ ਤੇ ਕੋਈ ਇਹ ਆ ਵੀ ਹਲੇ ਇਹਨੂੰ ਸਾਂਭ ਦੀ ਲੋੜ ਆ, ਜੇ ਇਹਨੂੰ
ਅਜੇ ਇਹਨੂੰ ਵੀਰ ਜੀ ਖੁਰਾਕ ਦੀ ਲੋੜ ਆ।
ਖੁਰਾਕ ਦੀ ਲੋੜ ਆ। ਹੁਣ ਚੀਜ਼ਾਂ ਜਿਹੜੀਆਂ ਮੈਨੂੰ ਕਈ ਚੀਜ਼ਾਂ ਅਲੱਗ ਦੇਣੀਆਂ ਪੈਣੀਆਂ ਵਾ, ਤੇ ਫਿਰ ਜਿਹੜਾ ਇਹਨੇ ਆਪਣੇ ਦੁੱਧ ਤੇ ਆ ਜਾਣਾ ਵਾ। ਕੋਈ ਵੀਰ ਉਸ ਇਹ ਆ ਵੀ ਕੋਈ ਉਸ ਹਿਸਾਬ ਨਾਲ ਖੜੇ ਵੀ ਜਿਹਨੇ ਗਾਂਹ ਤਿਆਰ ਕਰਨੀ ਹੁਣ ਅਗਲੇ ਸਾਲ।
ਜਿਹਨੇ ਗਾਂ ਤਿਆਰ ਕਰਨੀ ਤੇ ਜਿਹਨੇ ਵੀਰ ਜੀ ਇਹਨੂੰ ਸਾਂਭ ਕੇ ਹੁਣ ਜਿਹੜੀ ਖੁਰਾਕ ਪਾਉਣੀ ਹੈ, ਦੁੱਧ 20 ਵੀ ਕਰ ਸਕਦੀ ਵੀਰ ਜੀ ਜੇ ਕੋਈ ਚੰਗੀ ਸੇਵਾ ਕਰੂ ਬੈਠ ਦੀ।
ਹਾਂਜੀ। ਤੇ ਮੁੱਲ ਇਹਦਾ ਵੱਛੀਆਂ ਵਾਲਾ ਹੀ ਕਰਦੀ ਹੈ ਫਿਰ ਉਸ ਤਰ੍ਹਾਂ ਵੱਛੀਆਂ ਵਾਲਾ।
ਮੁੱਲ ਇਹਦਾ ਵੀਰ ਜੀ ਇੰਨੇ ਦੀ ਕੰਜ ਵੱਛੀ ਆਉਣ ਡਈ ਆ, ਇਹਨੇ ਦੁੱਧ ਵੀ ਦੇਣਾ ਤੇ ਗਾਂ ਵੀ ਤਿਆਰ ਹੋ ਜਾਣਾ ਨਾਲ ਇਹਦੇ।
ਹਾਂਜੀ। ਹਾਂਜੀ।
ਤੇ ਲਈ ਤੇ ਚਲੋ ਬੜੀ ਮਹਿੰਗੀ, ਹੁਣ 30 ਦੀ ਦੇ ਦਈਏ।
25,000 ਦੀ ਦੇ ਦਈਏ।
ਹਾਂਜੀ,
25 ਦੀ।
ਦੇ ਦਾਂਗੇ ਵੀਰ ਜੀ।
ਠੀਕ ਹੈ ਜੀ।
ਬਾਕੀ ਕੋਈ ਸੌਦੇਬਾਜ਼ੀ ਜੇ ਨਾ ਪਵੇ ਵੀਰ ਭਰਾ, ਮੁੱਲ ਐ ਨਿੱਕੇ ਨਿੱਕੇ ਹੀ ਆ ਵੀਰ ਜੀ।
ਹਾਂਜੀ। ਤੇ ਬਾਕੀ ਆਪਣੀ ਤਸੱਲੀ ਕਰਕੇ
ਤਸੱਲੀ ਇਹਦੀ ਵੀਰ ਜੀ ਮੇਰੇ ਵੱਲੋਂ ਪੂਰੀ ਇਹਦੀ।
ਤੇ ਵੇਚ ਚਾਕ ਕੇ ਤੇ ਪਾਸ ਕਰਕੇ ਖੜੇ ਹਨਾ ਕੋਈ।